ਵਾਹ ਓ ਦੁਨੀਆ ਦਿਆ ਮਾਲਕਾ, ਖੇਲ ਤੇਰੇ ਵੀ ਬੜੇ ਅਵੱਲੇ ਨੇ। ਸਿੱਖ ਕੌਮ ਦਾ ਸਿਦਕ ਅਜ਼ਮਾਉਣ ਲਈ ਅੱਜ ਫੇਰ ਨਵੇਂ ਮੁਲਾਜ਼ਮ ਘੱਲੇ ਨੇ। ਕਦੇ ਹਰਮੰਦਰ ਸਾਹਿਬ ਤੇ ਹਮਲਾ, ਕਦੇ ਜਲਿਆਂਵਾਲੇ ਬਾਗ ਦਾ ਖੂਨੀ ਕਾਂਡ। ਹਾਲੇ ਤੱਕ ਤਾਂ ਸਾਡੇ ਜ਼ਖਮ ਵੀ ਸਨ ਨਹੀਂ ਭਰੇ, ਤੂੰ ਝੋਲੀ ਪਾ ਦਿੱਤਾ 84 ਵਾਲਾ ਕਾਂਡ। ਕੀ ਕੀ ਹੋਇਆ ਤਦ ਸਿੱਖਾਂ ਦੇ ਨਾਲ, ਸ਼ਾਇਦ ਹੀ ਕਿਸੇ ਨੂੰ ਪਤਾ ਹੋਣਾ ਆ। ਅਜੇ ਤੱਕ ਨਾ ਮਿਲਿਆ ਇਨਸਾਫ ਉਹਨਾਂ ਕਿਸਮਤ ਦਿਆਂ ਮਾਰਿਆਂ ਨੂੰ, ਬਸ ਇਸੇ ਗੱਲ ਦਾ ਤਾਂ ਰੱਬਾ ਰੋਣਾ ਆ। ਫੇਰ ਵੀ ਨਾ ਮਨ ਭਰਿਆ ਜਦ ਸਰਕਾਰਾਂ ਦਾ, ਤਾਂ ਸੀਸਗੰਜ ਸਾਹਿਬ ਦਾ ਮੁੱਦਾ ਉਠਾ ਦਿੱਤਾ। ਜਿੱਥੇ ਹਜ਼ਾਰਾਂ ਪਿਆਸਿਆਂ ਦੀ ਪਿਆਸ ਮਿਟਦੀ ਸੀ, ਉਹ ਪਿਆਓ ਹੀ ਪਲ ਵਿੱਚ ਢਾਹ ਦਿੱਤਾ। ਕਿਉਂ ਭੁੱਲ ਗਏ ਓ ਪਿਆਰਿਓ ਉਸ ਸਮੇਂ ਨੂੰ, ਜਦ ਹਿੰਦੂ ਕੌਮ ਤੇ ਮੁਸੀਬਤ ਆਈ ਸੀ। ਸਭ ਲੁਕ ਗਏ ਸੀ ਆਪਣੇ ਘਰ ਘਰ ਜਾ ਕੇ, ਤਦ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਹੀ ਆਵਾਜ਼ ਉਠਾਈ ਸੀ। ਸੀਸ ਤੱਕ ਹੀ ਵਾਰ ਦਿੱਤਾ ਜਿਨ੍ਹਾਂ ਸਿਰਫ ਹਿੰਦੂ ਕੌਮ ਬਚਾਉਣ ਦੇ ਲਈ। ਅੱਜ ਇੱਕ ਮਿੰਟ ਨਾ ਲਾਇਆ ਹਿੰਦੁਸਤਾਨ ਦੀ ਸਰਕਾਰ ਨੇ ਉਹਦੇ ਘਰ ਦਾ ਹੀ ਹਿੱਸਾ ਢਾਉਣ ਲਈ। ਹੰਝੂ ਜੀਤ ਦੀਆਂ ਅੱਖਾਂ ਵਿੱਚ ਵੀ ਆ ਗਏ ਅੱਜ, ਹਾਲ ਕਲਯੁਗ ਜ਼ਮਾਨੇ ਦਾ ਵੇਖ ਕੇ। ਦੇਖ ਕੀ ਹੋ ਗਿਆ ਤੇਰੀ ਬਣਾਈ ਹੋਈ ਦੁਨੀਆ ਨੂੰ ਰੱਬਾ, ਅੰਦਾਜ਼ਾ ਲਾਈਂ ਇਹ ਸਭ ਹੁੰਦਾ ਦੇਖ ਕੇ। ਵਾਹ ਓ ਪੋਲਿਟਿਕਸ ਦੀ ਕੁਰਸੀ ਦੇ ਪਿਆਰਿਓ, ਤੁਹਾਡੀ ਸੋਚ ਦੇ ਵੀ ਕੀ ਕਹਿਣੇ ਨੇ। ਪਰ ਯਾਦ ਰੱਖਣਾ, ਤਖਤੋ ਤਾਜ ਤਾਂ ਔਰੰਗਜ਼ੇਬ ਦੇ ਨਾ ਰਹੇ, ਤੁਹਾਡੇ ਵੀ ਕਿੱਥੋਂ ਰਹਿਣੇ ਨੇ।